ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸ਼ਲੋਕਾਂ ਨਾਲ ਮਹੱਲਾ ਤੀਜਾ। ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ। ਪਿਰ ਛੋਡਿਆ ਘਰ ਆਪਣੈ ਮੋਹੀ ਦੂਜੈ ਪਾਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 785 ਤੇ ਸ਼ੋਭਨੀਕ ਸੂਹੀ ਕੀ ਵਾਰ ਦੀ ਪਹਿਲੀ ਪੌੜੀ ਸ਼ਲੋਕਾਂ ਨਾਲ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਮੰਗਲ ਗਾ ਕੇ ਅੱਜ ਦਾ ਪਾਵਨ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਸਾਰੇ ਆਪਾਂ ਜੀਵ ਜੋ ਹਾਂ, ਉਹ ਪ੍ਰਭੂ ਪਤੀ ਦੀਆਂ ਔਰਤਾਂ ਹਾਂ ਤੇ ਜਿਹੜੇ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਆਪਣਾ ਜੀਵਨ ਗੁਜ਼ਾਰ ਰਹੇ ਹਨ, ਦੁਨੀਆ ਨੂੰ ਖੁਸ਼ ਕਰ ਰਹੇ ਹਨ, ਉਹ ਇੰਜ ਹੈ ਜਿਸ ਤਰ੍ਹਾਂ ਆਪਣਾ ਪਤੀ ਛੱਡ ਕੇ ਤੇ ਪਰਾਏ ਪਤੀ ਨੂੰ ਪਾਉਣ ਵਾਸਤੇ ਤੁਰ ਪਏ ਹਨ। ਉਹਨਾਂ ਨੇ ਆਪਣਾ ਅਸਲੀ ਜੋ ਪਰਮੇਸ਼ਰ ਹੈ, ਉਸ ਨੂੰ ਛੱਡ ਦਿੱਤਾ ਹੈ ਤੇ ਹੋਇਆ ਕਿ ਉਹ ਮਾਇਆ ਦੇ ਹੱਥੋਂ ਲੁੱਟੇ ਗਏ, ਉਹਨਾਂ ਦਾ ਪ੍ਰਭੂ ਪਿਆਰ ਜੋ ਹੈ ਉਹ ਟੁੱਟ ਗਿਆ। ਮਿੱਠਾ ਕਰ ਕੇ ਖਾਇਆ, ਬਹੁ ਸਾਦੋਂ ਵਧਿਆ ਰੋਗ। ਸੁਧ ਭਤਾਰ ਹਰ ਛੋਡਿਆ, ਫਿਰ ਲੱਗਾ ਜਾਏ ਵਿਜੋਗ। ਦੁਨੀਆ ਦੇ ਰੰਗ ਤਮਾਸ਼ਿਆਂ ਨੂੰ ਬੜੇ ਸਵਾਦਾਂ ਦੇ ਨਾਲ ਜੋ ਮਾਣ ਰਹੇ ਹਨ, ਉਹਨਾਂ ਦਾ ਨਤੀਜਾ ਬਹੁਤ ਮਾੜਾ ਹੈ। ਉਹ ਮੰਦੇ ਭਾਗਾਂ ਵਾਲੇ ਲੋਕ ਹਨ। ਇਹ ਦੁਨੀਆ ਦੇ ਚਸਕਿਆਂ ਦੇ ਵਿੱਚੋਂ ਫਿਰ ਹੋਰ ਬਹੁਤ ਭਿਅੰਕਰ ਰੋਗ ਪੈਦਾ ਹੋਣਗੇ। ਜਿਨ੍ਹਾਂ ਨੇ ਜਿਹੜਾ ਸ਼ੁੱਧ ਪਰਮੇਸ਼ਰ ਪਤੀ ਸੀ, ਉਸ ਦਾ ਜੋ ਉਸ ਨੂੰ ਵਿਗੋਚਾ ਆ ਗਿਆ, ਉਹਦੇ ਵਿਯੋਗ ਦੇ ਜੋ ਨਤੀਜੇ ਹਨ, ਉਸ ਨੂੰ ਉਹ ਬਹੁਤ ਮਾੜੇ ਭੋਗਣੇ ਪੈ ਰਹੇ ਹਨ। ਗੁਰਮੁਖ ਹੋਵੇ ਸੋ ਪਲਟਿਆ, ਹਰ ਰਾਤੀ ਸਾਜ ਸਿੰਗਾਰ। ਸਹਿਜ ਸੱਚ ਪਿਰ ਰਾਵਿਆ, ਹਰ ਨਾਮਾ ਉਰ ਧਾਰ। ਦੂਜੇ ਪਾਸੇ ਜੋ ਗੁਰੂ ਨੂੰ ਵੀ ਮੰਨਦੇ ਹਨ, ਗੁਰੂ ਦੀ ਵੀ ਮੰਨਦੇ ਹਨ, ਉਹਨਾਂ ਦਾ ਜੀਵਨ ਹੀ ਪਲਟ ਗਿਆ। ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਗਲੇ ਵਿੱਚ ਪਰੋ ਲਿਆ, ਹਰ ਵੇਲੇ ਉਸ ਦਾ ਨਾਮ ਜਪਦੇ ਹਨ। ਪਰਮੇਸ਼ਰ ਦੇ ਨਾਮ ਦੇ ਰੰਗ ਨੂੰ ਹੀ ਉਹਨਾਂ ਨੇ ਆਪਣੇ ਜੀਵਨ ਦਾ ਐਸਾ ਸ਼ਿੰਗਾਰ ਬਣਾ ਲਿਆ ਕਿ ਸਦਾ ਕਾਇਮ ਰਹਿਣ ਵਾਲੇ ਪਰਮੇਸ਼ਰ ਨਾਲ ਉਸ ਦਾ ਸੰਬੰਧ ਬਣ ਗਿਆ, ਪਿਆਰ ਬਣ ਗਿਆ। ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ। ਨਾਨਕ ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ।
ਇਹ ਆਗਿਆਕਾਰਤਾ ਵੀ ਉਸ ਪਰਮੇਸ਼ਰ ਤੋਂ ਹੀ ਪ੍ਰਾਪਤ ਹੋ ਗਈ। ਜਿਨ੍ਹਾਂ ਨੂੰ ਹੋ ਗਈ, ਉਹਨਾਂ ਦਾ ਸੁਹਾਗ ਭਾਗ ਸਦਾ ਹੀ ਟਿਕਿਆ ਰਿਹਾ, ਪਰਮੇਸ਼ਰ ਨਾਲ ਉਹਨਾਂ ਦਾ ਮੇਲ ਹੋ ਗਿਆ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਉਹ ਫਿਰ ਉਹ ਜੋ ਜੀਵ ਇਸਤਰੀਆਂ ਪ੍ਰਭੂ ਪਤੀ ਦੀਆਂ, ਉਹ ਫਿਰ ਕਦੇ ਰੰਡੀਆਂ ਨਹੀਂ ਹੁੰਦੀਆਂ, ਉਹਨਾਂ ਦਾ ਸੁਹਾਗ ਭਾਗ ਸਦਾ ਅਟਲ ਰਹਿੰਦਾ ਹੈ। ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਰੇ ਸੋ ਸਦਾ ਸਮਾਲ, ਨਾਨਕ ਜਨਮ ਸਵਾਰੈ ਆਪਣਾ ਕੁਲ ਭੀ ਛੁੱਟੀ ਨਾਲ। ਹੇ ਦੁਨੀਆ ਨੂੰ ਖੁਸ਼ ਕਰਨ ਵਾਲੀਏ, ਨਿਮਾਣੀਏ, ਗਰੀਬਣੀਏ, ਸੱਚਾ ਹੋਕਾ ਸੁਣ ਕਿ ਪਰਮੇਸ਼ਰ ਦੇ ਨਾਮ ਨੂੰ ਸਦਾ ਚੇਤੇ ਕਰਦੀ ਰਹੋ। ਤੇ ਜੇ ਪਰਮੇਸ਼ਰ ਦਾ ਨਾਮ ਚੇਤੇ ਆ ਗਿਆ, ਪਰਮੇਸ਼ਰ ਦਾ ਹੁਕਮ ਮੰਨਿਆ ਗਿਆ, ਤੇਰਾ ਜੀਵਨ ਵੀ ਸੌਰ ਜਾਵੇਗਾ, ਤੇਰੀਆਂ ਆਉਣ ਵਾਲੀਆਂ ਕੁਲਾਂ ਵੀ ਤਰ ਜਾਣਗੀਆਂ। ਪਉੜੀ। ਆਪੇ ਤਖਤ ਰਚਾਇਓਨ ਆਕਾਸ ਪਾਤਾਲਾ, ਹੁਕਮੇ ਧਰਤੀ ਸਾਜੀਅਨ ਸੱਚੀ ਧਰਮਸਾਲਾ। ਪਰਮੇਸ਼ਰ ਨੇ ਧਰਤੀ, ਆਕਾਸ਼ ਤੇ ਵਿਚਲੀ ਜਗ੍ਹਾ ਵਿੱਚ ਜੋ ਵੀ, ਸਪੇਸ ਵਿੱਚ ਜੋ ਵੀ ਪੈਦਾ ਕੀਤਾ ਗਿਆ ਹੈ ਪਰਮੇਸ਼ਰ ਨੇ, ਉਹ ਇੱਕ ਵਿਧੀ ਵਿਧਾਨ ਦੇ ਰਾਹੀਂ ਪੈਦਾ ਕੀਤਾ ਗਿਆ ਹੈ। ਉਸਨੇ ਇਸ ਦੇ ਵਿੱਚ ਇੱਕ ਧਰਤੀ ਪੈਦਾ ਕੀਤੀ, ਜਿਸ ਨੂੰ ਇੱਕ ਜਗ੍ਹਾ ਬਣਾ ਕੇ ਦਿੱਤੀ, ਜਿਸ ਦੇ ਉੱਤੇ ਆਪਣੇ ਕਰਮ ਕਮਾ ਸਕਣ ਜੀਵ, ਇੰਜ ਜਿਵੇਂ ਇੱਕ ਗਰਾਊਂਡ ਦੇ ਵਿੱਚ ਖਿਡਾਰੀਆਂ ਨੂੰ ਮੌਕਾ ਦਿੱਤਾ ਜਾਂਦਾ ਹੈ। ਆਪ ਉਪਾਏ ਖਪਾਇਂਦਾ ਸੱਚੇ ਦੀਨ ਦਿਆਲਾ, ਸਭਨਾ ਰਿਜ਼ਕ ਸੰਬਾਹਿਦਾ ਤੇਰਾ ਹੁਕਮ ਨਿਰਾਲਾ। ਹੇ ਦੁਨੀਆ ਦੇ ਉੱਤੇ ਦਇਆ ਕਰਨ ਵਾਲੇ, ਹੇ ਡਿੱਗਿਆਂ ਨੂੰ ਗਲੇ ਲਾਉਣ ਵਾਲੇ ਪਰਮੇਸ਼ਰ ਜੀਓ, ਇਹ ਤੁਸੀਂ ਕਿਹੋ ਜਿਹੀ ਇੱਕ ਖੇਡ ਬਣਾਈ ਹੋਈ ਹੈ, ਇਸ ਨੂੰ ਕੋਈ ਸਮਝ ਨਹੀਂ ਸਕਦਾ। ਇਸ ਦੇ ਵਿੱਚ ਰਹਿਣ ਵਾਲੇ ਸਾਰੇ ਜੀਵਾਂ ਨੂੰ ਤੁਸੀਂ ਰਿਜ਼ਕ ਪਹੁੰਚਾਉਂਦੇ ਹੋ, ਜੀਵਨ ਬਖਸ਼ਦੇ ਹੋ। ਇਹ ਤੇਰਾ ਜੋ ਹੁਕਮ ਹੈ, ਇਹ ਏਡਾ ਵੱਡਾ ਸ਼ਕਤੀਸ਼ਾਲੀ ਹੈ ਕਿ ਇਸ ਨੂੰ ਕੋਈ ਮੋੜ ਵੀ ਨਹੀਂ ਸਕਦਾ। ਆਪੇ ਆਪ ਵਰਤਦਾ, ਆਪੇ ਪ੍ਰਤਿਪਾਲਾ। ਇਹ ਸਭ ਕੁਝ ਆਪਣੇ ਆਪ ਹੀ ਹੋ ਰਿਹਾ ਹੈ, ਇੱਕ ਬੜੇ ਸਿਸਟਮ ਦੇ ਨਾਲ ਤੇ ਵਿਧਾਨ ਇੱਕ ਚੱਲ ਰਿਹਾ ਹੈ ਕਿ ਸਾਰੇ ਜੀਵਾਂ ਦੇ ਵਿੱਚ ਤੂੰ ਸਾਰੇ ਜੀਵਾਂ ਦੀ ਰੱਖਿਆ ਵੀ ਕਰਦਾ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।